ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡਾ ਹਾਦਸਾ ਵਾਪਰਿਆ ਹੈ। ਨਰਾਤਿਆਂ ਦੇ ਦੂਜੇ ਦਿਨ ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਕਿ ਲੰਗਰ ਲਗਾਉਣ ਦੇ ਲਈ ਇਹ ਚਮੁੰਡਾ ਦੇਵੀ ਜਾ ਰਹੇ ਸੀ ਸ਼ਰਧਾਲੂ, ਤੇ ਜਿੱਥੇ ਇਹਨਾਂ ਦਾ ਟਰੱਕ ਪਲਟ ਗਿਆ ਤੇ ਖੱਡ ਦੇ ਵਿੱਚ ਜਾ ਕੇ ਡਿੱਗਿਆ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸਮਾਨ ਹੈ। ਹਾਲਾਂਕਿ ਜੋ ਖਬਰ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਤੇ 19 ਲੋਕ ਜਿਹੜੇ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਦੱਸਦੀ ਕਿ ਇਹ ਪੂਰਾ ਹਾਦਸਾ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਦੇ ਨੇੜੇ ਵਾਪਰਿਆ ਹੈ। ਬਠਿੰਡਾ ਤੋਂ ਇਹ ਪੂਰਾ ਜੱਥਾ ਚੱਲਿਆ ਸੀ ਤੇ ਸਵੇਰੇ ਚਿੰਤਪੁਰਨੀ ਤੋਂ ਇਹਨਾਂ ਨੇ ਚਾਲੇ ਪਾਏ ਸੀ ਚਮੁੰਡਾ ਦੇਵੀ ਜਾਣ ਦੇ ਲਈ, ਤਾਂ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। ਤਸਵੀਰਾਂ ਦੇਖ ਕੇ ਰੂਹ ਕੰਬਦੀ ਹੈ। ਤੁਸੀਂ ਵੇਖੋ ਕਿ ਕਿੰਨਾ ਸਮਾਨ ਹੈ ਜਿਹੜਾ ਉੱਥੇ ਇਹਨਾਂ ਨੇ ਲੰਗਰ ਲਾਉਣਾ ਸੀ ਜਾ ਕੇ, ਸਿਲੰਡਰ ਪਏ ਹੋਏ ਨੇ, ਹੋਰ ਰਾਸ਼ਨ ਦਾ ਸਮਾਨ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਗਲਤੀ ਇਸ ਟਰੱਕ ਚਾਲਕ ਦੀ ਹੈ। ਦਰਅਸਲ ਇਹ ਜਿਸ ਮੋੜ ਤੇ ਪੂਰਾ ਹਾਦਸਾ ਵਾਪਰਿਆ, ਇਹ ਮੋੜ ਬਹੁਤ ਖਤਰਨਾਕ ਹੈ ਤੇ ਤੇਜ਼ ਰਫ਼ਤਾਰ ਹੋਣ ਕਰਕੇ ਇਹ ਟਰੱਕ ਚਾਲਕ HRTC ਦੀ ਬੱਸ ਨੂੰ ਟੱਕਰ ਮਾਰਦਾ ਹੈ ਤੇ ਅੱਗੇ ਜਾ ਕੇ ਡੂੰਗੀ ਖੱਡ ਦੇ ਵਿੱਚ ਡਿੱਗ ਜਾਂਦਾ ਹੈ। ਜੋ ਤਸਵੀਰਾਂ ਨੇ ਉਹ ਕਾਫੀ ਦਰਦਨਾਕ ਨੇ ਤੇ ਰੂਹ ਕੰਬਾਉਣ ਵਾਲੀਆਂ ਤਸਵੀਰਾਂ ਨੇ। ਤੁਸੀਂ ਵੇਖੋ ਕਿ ਪੂਰੇ ਦਾ ਪੂਰਾ ਟਰੱਕ ਜਿਹੜਾ ਹੈ ਉਹ ਪਲਟਿਆ ਹੋਇਆ ਹੈ, ਸਾਰਾ ਸਮਾਨ ਇਸ ਡੂੰਗੀ ਖੱਡ ਦੇ ਵਿੱਚ ਡਿੱਗਿਆ ਹੋਇਆ। ਇਹ ਗਨੀਮਤ ਇਹ ਰਹਿੰਦੀ ਹੈ ਵੀ ਕਿਤੇ ਸਿਲੰਡਰ ਨਹੀਂ ਫਟਿਆ, ਨਹੀਂ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਸੀ। ਪਰ ਜੋ ਤਸਵੀਰਾਂ ਨੇ ਰੂਹ ਕੰਬਾਉਣ ਵਾਲੀਆਂ ਨੇ, ਕਿਉਂਕਿ ਅੱਜ ਨਵਰਾਤਰਿਆਂ ਦਾ ਦੂਜਾ ਦਿਨ ਹੈ ਤੇ ਇਹ 9 ਦਿਨ ਸ਼ਰਧਾਲੂ ਜਿਹੜੇ ਨੇ ਉਹ ਮਾਤਾ ਦੇ ਮੰਦਿਰ ਜਾ ਕੇ ਲੰਗਰ ਲਾਉਂਦੇ ਨੇ, ਮੱਥਾ ਟੇਕਦੇ ਨੇ। ਪਰ ਇਸ ਦੇ ਵਿੱਚ ਸ਼ਰਧਾਲੂਆਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ, ਕਿਉਂਕਿ ਜਿੱਥੇ ਤੁਸੀਂ ਸਮਾਨ ਲੈ ਕੇ ਜਾਣਾ ਹੈ, ਤੁਹਾਨੂੰ ਉਸ ਵਹੀਕਲ ਦੇ ਨਾਲ ਜਾਂ ਉਸ ਦੇ ਨਾਲ ਨਹੀਂ ਜਾਣਾ ਚਾਹੀਦਾ, ਤੁਹਾਨੂੰ ਦੂਜੀ ਗੱਡੀ 'ਚ ਜਾਣਾ ਚਾਹੀਦਾ ਹੈ। ਓਵਰਲੋਡਡ ਹੋਣ ਕਰਕੇ ਵੀ ਇਹ ਪੂਰਾ ਹਾਦਸਾ ਵਾਪਰਿਆ ਹੈ। ਮੌਕੇ ਤੇ ਜੋ ਚਸ਼ਮਦੀਦ ਨੇ ਉਹਨਾਂ ਦਾ ਕੀ ਕਹਿਣਾ, ਇੱਕ ਵਾਰ ਉਹ ਸੁਣਦੇ ਹਾਂ।
मैं ड्राइवर हूँ इस बस का। देहरा से धर्मशाला से होशियारपुर जा रहा था और जहाँ देखा ऊपर से ओवर स्पीड गाड़ी आ रही थी, अपना डीजे हॉस्पिटल के साथ, डीजे रेस्टोरेंट के पास।
ਹੂੰ ਹੂੰ। ਹਾਂ। ਹੂੰ ਹੂੰ।
और जब मैंने देखा जे बहुत स्पीड से मोड़ काट रहा है, मैंने गाड़ी बाहर निकालने की कोशिश की, इतने में उसने गाड़ी गाड़ी के साथ टकरा गया। जी बस में जो सवारियाँ थी उनको दूसरे बस में भेज दिया गया। एक सवारी थी उसमें उसको थोड़ी शीशे की चोट आई थी, लेकिन वो बोलते मैं ठीक हूँ, मैं अपना कर लूँगा खुद, तो वो चले गए।
ਬਹੁਤ ਗੱਡੀ ਉਧਰੋਂ ਆਉਂਦੀ ਸੀ, ਇੱਧਰੋਂ ਬੱਸ ਜਾਂਦੀ ਸੀਗੀ। ਗੱਡੀ ਨਾਲ ਟੱਚ ਹੋ ਗਈ ਬੱਸ ਦੇ, ਬੱਸ 'ਚ ਵੱਜ ਕੇ ਗਾਂਹ ਕੰਟਰੋਲ ਨਾ ਹੋਈ, ਅੱਗੇ ਆ ਕਰਕੇ ਇੱਥੇ ਪਲਟ।
ये डलियारा है सर, राधा स्वामी के सामने, सेंटर के सामने बिल्कुल। और हम फटाफट भागे आए तो हमने यहाँ देखा तो ऐसे ऐसे ट्रक एक मोड़ के ऊपर पलट गया हुआ था। और हमने नीचे देखा तो फटाफट वो उनको बंदे बेचारे घायल थे, बड़े काफ़ी गंभीर चोटें आई हैं, उनको उठा के एम्बुलेंस में डाला। और ये लंगर लगाने जा रहे थे बठिंडा से, हमने कंफर्म किया बठिंडा से चामुंडा देवी लंगर लगाने जा रहे थे।
ਮੌਕੇ ਤੇ ਚਸ਼ਮਦੀਦਾ ਤੋਂ ਤੁਸੀਂ ਸੁਣਿਆ ਹੈ ਕਿ ਪੂਰਾ ਹਾਦਸਾ ਕਿਵੇਂ ਵਾਪਰਿਆ। ਦਰਅਸਲ ਟਰੱਕ ਚਾਲਕ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਸੀ, ਜਿਸ ਕਰਕੇ ਇਹ ਪੂਰਾ ਹਾਦਸਾ ਵਾਪਰਿਆ। ਇਸ ਦੇ ਵਿੱਚ ਬੱਚੇ ਵੀ ਸਵਾਰ ਸਨ, ਬਜ਼ੁਰਗ ਵੀ ਸਨ ਤੇ ਮਹਿਲਾਵਾਂ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਹੁਣ ਰੈਫਰ ਕਰ ਦਿੱਤਾ ਗਿਆ ਹੈ। ਦੱਸਦੇ ਕਿ ਟਾਂਡਾ ਮੈਡੀਕਲ ਕਾਲਜ ਦੇ ਵਿੱਚ ਇਹਨਾਂ ਨੂੰ ਰੈਫਰ ਕੀਤਾ ਗਿਆ ਹੈ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਤੇ ਇੱਕ ਜੋ ਜ਼ਖਮੀ ਸੀ ਉਸ ਦੀ ਇਲਾਜ ਅਧੀਨ ਹੀ ਮੌਤ ਹੋ ਚੁੱਕੀ ਹੈ। ਦੋ ਸ਼ਰਧਾਲੂ ਇਸ ਪੂਰੇ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ ਤੇ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, ਮੌਕੇ ਤੇ ਪਹੁੰਚ ਕੇ ਪੂਰਾ ਜਾਇਜ਼ਾ ਲਿਆ ਤੇ ਦੱਸਿਆ ਜਾ ਰਿਹਾ ਕਿ ਟਰੱਕ ਚਾਲਕ ਹਜੇ ਫਰਾਰ ਹੈ ਤੇ ਬਾਕੀਆਂ ਦਾ ਇਲਾਜ ਚੱਲ ਰਿਹਾ। ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣਦੇ ਹਾਂ।
ये दोनों गाड़ियाँ आपस में कोलाइड हुई और जिसमें अभी जो प्राइमा फेसी ये समझ में आ रहा है कि जो ट्रॉला था वो हाई स्पीड में था और उसने HRTC जो बस है उसको हिट किया। और अभी जो सूचना प्राप्त हुई है उसके हिसाब से यहाँ से सारे सारे जो भी पैसेंजर्स थे और जितने भी HRTC बस में भी थे उन सबको हॉस्पिटल रेफ़र कर दिया गया है। और उसमें 4 लोग को अभी टांडा हॉस्पिटल रेफ़र किया गया है और दो की एक ही ऑन the spot death होने की सूचना प्राप्त हुई है और एक को जब हॉस्पिटल ले जा रहे थे वहाँ पे उसकी जो है वो डेथ रिपोर्ट हुई है। और आगामी कार्रवाई के लिए जो पुलिस है उसमें HRTC driver का बयान नोट किया जा रहा है और उसमें जो भी FIR के सेक्शन बनते हैं उसमें मुकदमा दिया जाएगा।